Oh, I want something just like this.
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਵੀਡੀਓ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਉਹ ਹੈਗੀ ਹੈ ਜੀ C Band 5G ਔਰ Normal LNB ਦਾ ਸਿਗਨਲ ਰਿਜ਼ਲਟ। ਇਹ ਤੁਸੀਂ ਦੇਖ ਸਕਦੇ ਹੋ, ਮੇਰੀ 38 ਡਿਗਰੀ ਪਾਕਸੈਟ ਤੇ 5G LNB ਲੱਗੀ ਪਈ ਹੈ ਜੀ। ਤੇ ਇਹ ਮੇਰੀ 6 ਫੁੱਟ ਸੋਲਰ ਦੀ ਛਤਰੀ ਆ ਤੇ ਬਹੁਤ ਵਧੀਆ ਇਹਦਾ ਸਿਗਨਲ ਰਿਜ਼ਲਟ ਆ ਛਤਰੀ ਦਾ ਜੀ। ਤੇ ਬਾਕੀ ਰਹੀ ਗੱਲ LNB ਦੀ, ਤੁਸੀਂ ਦੇਖ ਸਕਦੇ ਹੋ ਮੇਰੇ ਲਾਗੇ ਬਹੁਤ ਟਾਵਰ ਨੇ ਜੀ। ਤੇ ਸਿਗਨਲ ਰਿਜ਼ਲਟ 5G LNB ਦਾ ਬਹੁਤ ਘੱਟ ਆ ਜੀ ਇਸ ਟਾਈਮ। ਇਹ ਤੁਸੀਂ ਮੈਂ ਦੇਖ ਸਕਦੇ ਹੋ, ਇਹ ਮੇਰੀ ਚੈਨਲ ਲਿਸਟ ਆ ਜੀ। ਇਹ ਆਹ ਦੇਖੋ, ਕਈ ਟੀਵੀਆਂ ਦਾ ਸਿਗਨਲ ਤਾਂ ਆਉਂਦਾ ਹੀ ਨਹੀਂ ਪਿਆ। ਇਹ ਸਿਗਨਲ ਆਪਾਂ ਨੂੰ ਰਾਤ ਨੂੰ ਹੀ ਮਿਲਣਾ ਵਾ, ਦਿਨੇ ਬਿਲਕੁਲ ਬੰਦ ਆ। 38 ਡਿਗਰੀ ਜਿਹੜੀ ਸਟਰੋਂਗ ਸੈਟਲਾਈਟ ਆ, ਆਪਾਂ ਉਹਦੇ ਉੱਤੇ 5G LNB ਲਾਈ ਆ, ਫਿਲਟਰ LNB। ਤੇ ਚੈਨਲ ਲਿਸਟ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਪਣੇ ਕੋਲ 100 ਤੋਂ ਉੱਪਰ ਚੈਨਲ ਹੀ ਆਏ ਆ, ਜਿੱਦਾਂ 100, 125 ਚੈਨਲ ਲਾਗੇ ਛਾਗੇ ਆਪਣੇ ਕੋਲ ਆਏ ਆ ਅੱਜ ਦੀ ਡੇਟ 'ਚ। ਇਹ ਤੁਸੀਂ ਚੈਨਲ ਲਿਸਟ ਪੂਰੀ ਚੈੱਕ ਕਰ ਸਕਦੇ ਹੋ। ਤੇ 38 ਡਿਗਰੀ ਚੈਨਲ ਤਾਂ ਬਹੁਤ ਵਧੀਆ ਵਧੀਆ ਜੀ, ਜਿੱਦਾਂ 38 ਡਿਗਰੀ ਆਪਣਾ ਇੱਕ ਹਿਸਾਬ ਦਾ ਤਾਂ ਪੰਜਾਬੀ ਸੈਟਲਾਈਟ ਚੈਨਲ ਹੀ ਆ, ਜਿਹਦੇ ਵਿੱਚ ਪਾਕਿਸਤਾਨ ਦੇ ਪੰਜਾਬੀ ਨਿਊਜ਼ ਆ, ਖਬਰਾਂ ਵਾ, ਡਰਾਮੇ ਆ। ਬਹੁਤ ਵਧੀਆ ਸੈਟਲਾਈਟ ਆ 38 ਡਿਗਰੀ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਆ PTV world ਦਾ 100 ਸਿਗਨਲ ਅੱਗੇ ਮੇਰੇ ਕੋਲ ਰਾਤ ਨੂੰ ਸੀਗਾ, ਤੇ ਇਸ ਟਾਈਮ 90, 91 ਰਹਿ ਗਿਆ ਵਾ। ਤੇ ਆ ਪੀਸ TV ਚੱਲਦਾ ਉਰਦੂ, ਇਹਦਾ ਰਾਤੀ ਮੇਰੇ ਕੋਲ 60 ਸਿਗਨਲ ਸੀ, ਹੁਣ ਇਸ ਟਾਈਮ ਫੁੱਲ ਬਿਲਕੁਲ ਜ਼ੀਰੋ ਆ। ਤੇ ਅੱਗੇ ਦੇਖ ਲਓ ਜੀ, ਅੱਗੇ ਹਮ ਪੈਕੇਜ ਆ, ਹਮ ਪੈਕੇਜ ਦਾ ਵੀ 84% ਸਿਗਨਲ ਆਉਂਦਾ ਪਿਆ ਹਲੇ ਵੀ। ਤੇ ਜਿਹੜੀ ਚੈਨਲ ਆ, ਚੈਨਲ ਮੇਰੇ LNB ਨੇ, 5G LNB ਨੇ 160 ਚੈਨਲ ਚੱਕੇ ਆ ਜੀ। ਤੇ ਆਹ ਵੀਡੀਓ ਜਿਹੜੀ ਮੈਂ ਦਿਖਾਉਣ ਜਾ ਰਿਹਾ, ਇਹ ਹੈਗੀ ਆ ਸਾਡੇ ਵੱਡੇ ਭਰਾ ਸਰਦਾਰ ਰਣਜੀਤ ਸਿੰਘ ਜੀ ਦੀ, ਜਿਨ੍ਹਾਂ ਦਾ ਇੱਕ ਯੂਟਿਊਬ ਚੈਨਲ ਵੀ ਹੈਗਾ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਉਹਨਾਂ ਦੀ ਛਤਰੀ ਲੱਗੀ ਆ ਜੀ। ਤੇ ਆਪਾਂ ਇਹ ਪੂਰੀ ਡਿਸ਼ ਇਹਨਾਂ ਦੀ ਵੀ ਸੇਮ ਛਤਰੀ ਆ, ਪਰ ਇਹਨਾਂ ਦੇ ਏਰੀਏ 'ਚ 5G result ਕੰਮ ਨਹੀਂ ਕਰਦਾ। ਇਹਨਾਂ ਨੇ Normal LNB ਦੇ ਉੱਤੇ ਹੀ 38 ਡਿਗਰੀ ਸੈੱਟ ਕੀਤੀ ਪਈ ਆ ਜੀ। ਤੇ ਇਹ LNB position ਆ। ਬਾਕੀ ਤੁਹਾਨੂੰ ਅੱਗੇ ਉਹ ਦਿਖਾਊਗੇ ਜੀ ਸਿਗਨਲ। ਇਹਨਾਂ ਦਾ ਮੀਟਰ ਲੱਗਾ ਪਿਆ, ਤੁਸੀਂ ਸਿਗਨਲ ਚੈੱਕ ਕਰ ਸਕਦੇ ਹੋ।
ਇਹ 4002 ਹੋਰੀਜ਼ੋਂਟਲ, ਸੌਰੀ, 4002 ਵਰਟੀਕਲ, 1335 ਇਹ ਸਟੋਨ ਟੀਵੀ ਆ। ਤੇ ਇਹਨਾਂ ਕੋਲ ਅੱਜ ਦੀ ਡੇਟ 'ਚ ਚੈਨਲ ਆਏ ਆ 172 ਚੈਨਲ ਤੇ ਮੇਰੇ ਕੋਲ ਆਏ ਜੀ 160 ਚੈਨਲ। ਇਹਨਾਂ ਨੇ ਦਿਨੇ ਸਕੈਨ ਕੀਤਾ ਤੇ ਮੈਂ ਸ਼ਾਮ ਨੂੰ ਸਕੈਨ ਕੀਤਾ। ਪਰ ਉਹੀ ਗੱਲ ਆ ਜੀ, 5G LNB ਭਾਵੇਂ ਤੁਸੀਂ 100, ਸੌਰੀ, 1500 ਵਾਲੀ ਲੈ ਲਓ ਤੇ ਭਾਵੇਂ ਲੈ ਲਓ ਤੁਸੀਂ 3200 ਵਾਲੀ, ਇਹਦਾ ਸਿਰਫ ਇੱਕ ਸਿੰਗਲ ਪੋਰਟ ਹੀ ਕੰਮ ਕਰਦਾ ਪਿਆ ਵਾ ਤੇ ਹੋਰ ਕੋਈ ਕੰਮ ਨਹੀਂ ਕਰਦਾ ਪਿਆ ਇਹਦਾ ਪੋਰਟ, ਤੇ ਸਿਗਨਲ ਰਿਜ਼ਲਟ ਬਿਲਕੁਲ ਘੱਟ ਆ ਜੀ। ਤੁਸੀਂ ਇਸ ਚੈਨਲ ਦੇਖ ਸਕਦੇ ਹੋ, ਇਹਨਾਂ ਨੇ ਬਹੁਤ ਵਧੀਆ ਟਰੈਕਿੰਗ ਕੀਤੀ ਹੈ ਜੀ ਤੇ ਚੈਨਲ ਇਹਨਾਂ ਦੇ ਇਸ ਟਾਈਮ ਬਿਲਕੁਲ ਫੁੱਲ ਚੱਲਦੇ ਪਏ ਆ। ਇਹਨਾਂ ਦੀ ਦਿਨੇ ਦੀ ਸਕੈਨ ਆ ਜੀ, ਜਿਹਦੇ ਵਿੱਚ ਦਿਨੇ ਦੇ ਵਿੱਚ ਹੀ ਇਹਨਾਂ ਕੋਲ 80 85 ਸਿਗਨਲ ਆਉਂਦੇ ਪਏ ਆ ਜੀ। ਬਾਕੀ ਚੈਨਲ ਵੀਡੀਓ ਦੇ ਨਾਲ ਬਣੇ ਰਹੋ। ਬਾਕੀ ਦੇਖੋ, ਜੀਓ ਦਾ ਪੈਕੇਜ ਆ, ਠੀਕ ਆ ਜੀ। ਇਹਨਾਂ ਨੇ ਆਪਣੀ ਚੈਨਲ ਦਿਖਾਈ ਹੈ ਪੂਰੀ। ਬਾਕੀ ਇਹਨਾਂ ਕੋਲ PNN package ਦਾ ਫੁੱਲ ਸਿਗਨਲ ਆ, PNN channel ਇਹਨਾਂ ਕੋਲ ਚੱਲਦਾ ਪਿਆ ਵਾ। ਤੇ ਵੀਡੀਓ ਥੋੜ੍ਹੀ ਜਿਹੀ ਮੈਂ ਕੱਟੀ ਆ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ। PNN ਕਾ ਸਿਗਨਲ ਇਹਨਾਂ ਕੋਲ ਫੁੱਲ ਆ, ਪਰ PNN ਦਾ ਮੇਰੇ ਕੋਲ ਸਿਗਨਲ ਆਉਂਦਾ ਹੀ ਨਹੀਂ ਪਿਆ ਜੀ। ਮਤਲਬ ਮੈਂ ਤਾਂ ਆਪਣੇ ਦੋਸਤਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ, 5G LNB ਹਾਲੇ ਹਾਲੇ ਨਾ ਲਓ ਜੀ, ਕਿਉਂਕਿ ਜਦੋਂ ਕੋਈ ਵਧੀਆ ਰਿਜ਼ਲਟ ਆਉਂਦਾ 5G LNB ਦਾ, ਸਭ ਤੋਂ ਪਹਿਲਾਂ ਤੁਹਾਨੂੰ ਅਪਡੇਟ ਦੇਵਾਂਗੇ, ਵੀਡੀਓ ਦੇਵਾਂਗੇ, ਉਸ ਤੋਂ ਬਾਅਦ ਹੀ ਆਪਣੇ ਟਾਈਮ ਤੇ ਪੈਸਾ ਲਾਇਓ, ਕਿਉਂਕਿ ਜਿਹੜੀ ਚੀਜ਼ ਦਾ ਸਾਨੂੰ ਪਤਾ ਹੀ ਨਹੀਂ ਜਾਂ ਜਿਹੜੀ ਚੀਜ਼ ਦੇ ਬਾਰੇ ਸਾਨੂੰ ਨੌਲੇਜ ਨਹੀਂ, ਉਹਦੇ ਉੱਤੇ ਟਾਈਮ ਔਰ ਪੈਸਾ ਖਰਾਬ ਕਰਨ ਦਾ ਬੇਵਕੂਫੀ ਹੈ ਜੀ। ਬਾਕੀ ਤੁਸੀਂ ਲੱਗੇ ਰਹੋ, ਦੇਖਦੇ ਰਹੋ ਫਿਲਮੀ ਪੰਜਾਬ, ਹੋਰ ਹੀ ਚੈਨਲ ਚੱਲਦੇ ਪਏ ਜੀ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਆ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਕਰੋ ਸਬਸਕ੍ਰਾਈਬ। ਸ਼ੁਕਰੀਆ ਦੋਸਤੋ।